ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਮੱਸਿਆ ਵਾਲੇ ਦਿਨ ਸ਼ਾਮ ਦੇ ਸਮੇਂ ਚਾਰ ਰੁਪਏ ਦੀ ਇਹ ਚੀਜ਼ ਆਪਣੇ ਘਰ ਵਿੱਚ ਲੈ ਆਉਂਦੇ ਹੋ, ਤੁਹਾਡਾ ਘਰ ਬਰਕਤਾਂ ਦੇ ਨਾਲ ਹਮੇਸ਼ਾ ਲਈ ਭਰ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ, ਮੱਸਿਆ ਵਾਲੇ ਦਿਨ ਤੁਸੀਂ ਚਾਰ ਰੁਪਏ ਦੀ ਇਹ ਚੀਜ਼ ਆਪਣੇ ਘਰ ਵਿੱਚ ਲੈ ਆਉਣੀ ਹੈ, ਤੁਹਾਡਾ ਪੂਰਾ ਹੀ ਘਰ ਬਰਕਤਾਂ ਨਾਲ ਭਰ ਜਾਵੇਗਾ। ਸਾਧ ਸੰਗਤ ਜੀ, ਤੁਹਾਡੇ ਪਰਿਵਾਰ ਤੇ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇਗੀ। ਸੋ ਵਿਸ਼ਾ ਤੁਹਾਨੂੰ ਇੱਕ ਕਹਾਣੀ ਦੇ ਮਾਧਿਅਮ ਰਾਹੀਂ ਸਮਝਾਉਣ ਵਾਲੇ ਹਾਂ, ਤਾਂ ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧਾ ਤੇ ਅਧੂਰਾ ਗਿਆਨ ਹਮੇਸ਼ਾ ਹੀ ਖਤਰਨਾਕ ਹੁੰਦਾ ਹੈ। ਤਾਂ ਆਓ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਖਦੇ ਹਨ, ਕਿਸੇ ਨਗਰ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਉਹ ਅਕਸਰ ਹੀ ਦਿਹਾੜੀ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਿਆ ਕਰਦਾ ਸੀ। ਉਹ ਕਦੇ ਕਿਸੇ ਨੂੰ ਕੋਈ ਦੁੱਖ ਨਹੀਂ ਸੀ ਦਿੰਦਾ। ਕਹਿੰਦੇ ਅੱਜ ਜਦੋਂ ਖੇਤ ਵਿੱਚ ਮਜ਼ਦੂਰੀ ਕਰਦਾ ਪਿਆ ਸੀ, ਕੋਲੋਂ ਦੀ ਇੱਕ ਸੰਤ ਫਕੀਰ ਜੀ ਲੰਘਦੇ ਹਨ। ਸੰਤ ਫਕੀਰ ਜੀ ਉਹਦੇ ਕੋਲ ਆ ਕੇ ਬੈਠ ਜਾਂਦੇ ਹਨ। ਕਹਿੰਦੇ, ਕੁਝ ਖਾਣ ਨੂੰ ਹੈਗਾ ਤਾਂ ਦੇ ਦੇ। ਉਹ ਪੌਣੇ ਦੇ ਵਿੱਚੋਂ ਰੋਟੀਆਂ ਕੱਢ ਕੇ ਹੱਥ ਧੋ ਕੇ ਸੰਤ ਫਕੀਰ ਜੀ ਨੂੰ ਦੇ ਦਿੰਦਾ ਹੈ। ਸੰਤ ਫਕੀਰ ਜੀ ਪ੍ਰਸ਼ਾਦਾ ਖਾ ਕੇ ਪੁੱਛਦੇ ਹਨ ਕਿ ਤੂੰ ਕੀ ਕੰਮਕਾਰ ਕਰਦਾ ਹੈ, ਤੇਰਾ ਕੀ ਕਾਰੋਬਾਰ ਹੈ? ਤਾਂ ਉਹ ਕਹਿੰਦਾ, ਸੰਤ ਜੀ, ਮੈਂ ਤਾਂ ਦਿਹਾੜੀ ਵਗੈਰਾ ਹੀ ਕਰਦਾ ਹਾਂ, ਸ਼ਾਮ ਨੂੰ ਘਰ ਜਾ ਕੇ ਰਾਸ਼ਨ ਪਾਣੀ ਲੈ ਕੇ ਪਰਿਵਾਰ ਦਾ ਢਿੱਡ ਪਾਲਦਾ ਹਾਂ। ਸੰਤ ਫਕੀਰ ਜੀ ਕਹਿੰਦੇ, ਠੀਕ ਹੈ। ਹੁਣ ਉਹ ਜਿਹੜਾ ਸੀ ਉਹ ਕਹਿਣ ਲੱਗਾ, ਸੰਤ ਜੀ, ਇਹ ਜਿਹੜਾ ਜਾਮਾ ਹੈ ਇਹ ਤਾਂ ਗਰੀਬੀ ਵਿੱਚ ਹੀ ਬੀਤ ਗਿਆ, ਪਰ ਮੈਂ ਚਾਹੁੰਦਾ ਹਾਂ ਤੁਸੀਂ ਕੋਈ ਐਸੀ ਜੁਗਤ ਦੱਸ ਦਿਓ ਜਿਸ ਦੇ ਨਾਲ ਘਰ ਵਿੱਚ ਬਰਕਤ ਵੀ ਆ ਜਾਵੇ, ਘਰ ਵਿੱਚ ਕਿਸੇ ਤਰ੍ਹਾਂ ਦਾ ਕੋਈ ਦੁੱਖ ਵੀ ਨਾ ਹੋਵੇ। ਤਾਂ ਸੰਤ ਫਕੀਰ ਜੀ ਆਖਦੇ ਹਨ, ਠੀਕ ਹੈ, ਉਹਦੇ ਲਈ ਤੂੰ ਦੋ ਕੰਮ ਕਰਨੇ ਹੋਣਗੇ। ਉਹ ਕਹਿੰਦਾ, ਜੀ ਦੱਸੋ ਸੰਤ ਜੀ। ਸੰਤ ਜੀ ਨੇ ਕਿਹਾ, ਪਹਿਲਾ ਕੰਮ ਇਹ ਕਿ ਕਦੇ ਵੀ ਕਿਸੇ ਦੀ ਨਿੰਦਿਆ ਨਾ ਕਰੀਂ ਤੇ ਦੂਜਾ ਕੰਮ ਰੋਜ਼ ਸੰਗਤ ਵਿੱਚ ਬੈਠ ਕੇ ਕਥਾ ਕੀਰਤਨ ਸਰਵਣ ਕਰਿਆ ਕਰੀਂ। ਜਦੋਂ ਤੂੰ ਕਥਾ ਕੀਰਤਨ ਸਰਵਣ ਕਰੇਂਗਾ ਤਾਂ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੀਂ, ਸਾਰਾ ਦਿਨ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਤੂੰ ਜੋ ਵੀ ਕੰਮ ਕਰੇ ਉਹ ਕੰਮ ਕਰਦਿਆਂ ਹੋਇਆਂ ਕਿਸੇ ਬਾਰੇ ਮਾੜਾ ਸ਼ਬਦ ਨਾ ਬੋਲੀਂ। ਤੂੰ ਨਾ ਸਮਾਂ ਜਿਹੜਾ ਵੀ ਹੈ ਸਮਾਂ ਕਥਾ ਕੀਰਤਨ ਵਿਚਾਰ ਵਿੱਚ ਬਿਤਾਇਆ ਕਰ ਤੇ ਤੂੰ ਵੇਖੀਂ ਤੇਰੇ ਮਨ ਵਿੱਚ ਇਸ ਗੱਲ ਨੂੰ ਜੇਕਰ ਤੂੰ ਰੱਖੇਂਗਾ ਤਾਂ ਵੇਖੀਂ ਤੇਰੇ ਘਰ ਵਿੱਚ ਬਰਕਤਾਂ ਦਾ ਵਾਸ ਹੋ ਜਾਵੇਗਾ। ਉਹ ਕਹਿੰਦਾ, ਜੀ ਠੀਕ ਹੈ। ਕਹਿੰਦੇ ਦੂਜੀ ਗੱਲ ਇਹ ਵੀ ਕਿ ਆਪਣੇ ਹੱਕ ਤੇ ਸੱਚ ਦੀ ਕਿਰਤ ਕਮਾਈ ਕਰੀਂ।
ਇਸ ਤੋਂ ਜ਼ਿਆਦਾ ਕਿਸੇ ਤੋਂ ਕੁਝ ਨਾ ਲਵੀਂ। ਉਹਨੇ ਕਿਹਾ, ਜੀ ਠੀਕ ਹੈ। ਕਹਿੰਦੇ ਪਰਮਾਤਮਾ ਫਿਰ ਆਪੇ ਤੈਨੂੰ ਰੰਗ ਭਾਗ ਲਾ ਦੇਣਗੇ। ਅਗਲੀ ਸਵੇਰ ਹੋਈ ਤਾਂ ਕਹਿੰਦੇ ਉਹਨੂੰ ਕੰਮ ਦੇ ਲਈ ਬੁਲਾਇਆ ਗਿਆ ਤੇ ਕਹਿੰਦੇ ਹੁਣ ਉਹਨੂੰ ਪਤਾ ਸੀ ਕਿ ਮੇਰੇ ਘਰ ਦਾ ਜਿਹੜਾ ਖਰਚ ਹੈ ਉਹ ਚਾਰ ਪੈਸਿਆਂ ਦੇ ਨਾਲ, ਚਾਰ ਰੁਪਇਆਂ ਦੇ ਨਾਲ ਬੜਾ ਸੋਹਣਾ ਚੱਲ ਜਾਣਾ ਹੈ। ਹੁਣ ਜਿਹੜਾ ਵੀ ਉਸਨੂੰ ਮਜ਼ਦੂਰੀ ਦੇ ਲਈ ਲੈਣ ਵਾਸਤੇ ਆਇਆ, ਉਹਨੇ ਇਹੀ ਕਿਹਾ ਕਿ ਮੈਂ ਤੈਨੂੰ ਸਿਰਫ ਚਾਰ ਰੁਪਏ ਕਹਿੰਦਾ ਕਿ ਮੈਨੂੰ ਚਾਹੀਦੇ ਹਨ। ਉਹ ਸਾਰੇ ਜਾਣੇ ਬੜੇ ਹੈਰਾਨ ਹੋਏ ਕਿ ਅਸੀਂ ਇਸ ਨੂੰ ਮਜ਼ਦੂਰੀ ਲਈ ਲੈਣ ਆਏ ਹਾਂ, ਇਹ ਅੱਗੋਂ ਕਹਿ ਰਿਹਾ ਹੈ ਕਿ ਮੈਨੂੰ ਸਿਰਫ ਚਾਰ ਰੁਪਏ ਹੀ ਚਾਹੀਦੇ ਹਨ। ਇਹਨੇ ਚਾਰ ਰੁਪਏ ਹੀ ਕਿਉਂ ਮੰਗੇ ਹਨ, ਜਦੋਂ ਕਿ ਦੂਜੇ ਤਾਂ ਦੁੱਗਣਾ ਮੰਗਦੇ ਹਨ? ਉਹਨੇ ਕਿਹਾ, ਜੀ ਨਹੀਂ, ਮੈਂ ਤਾਂ ਚਾਰ ਰੁਪਏ ਲਵਾਂਗਾ। ਸਾਰੇ ਜਾਣੇ ਬੜੇ ਖੁਸ਼ ਹੋਏ ਤੇ ਉਸਨੂੰ ਕੰਮ ਤੇ ਲੈ ਜਾਂਦੇ। ਉਹ ਕੰਮ ਤੇ ਜਾਣ ਤੋਂ ਪਹਿਲਾਂ ਇਹ ਸ਼ਰਤ ਰੱਖਦਾ ਕਿ ਮੈਨੂੰ ਤਾਂ ਚਾਰ ਰੁਪਏ ਹੀ ਚਾਹੀਦੇ ਹਨ, ਪਰ ਇਹਦੇ ਬਦਲੇ ਨਾ ਤੁਸੀਂ ਮੈਨੂੰ ਕੋਈ ਗੱਲ ਸੁਣਾਓਗੇ। ਜੇ ਤੁਸੀਂ ਮੈਨੂੰ ਕੋਈ ਗੱਲ ਵੀ ਸੁਣਾਉਣੀ ਹੈ ਤਾਂ ਮੈਂ ਤੁਹਾਡੇ ਮੂੰਹੋਂ ਸਿਰਫ ਪਰਮਾਤਮਾ ਜੀ ਦੀ ਗੱਲ ਹੀ ਸੁਣਨਾ ਚਾਹੁੰਦਾ ਹਾਂ। ਜੇ ਤੁਸੀਂ ਪਰਮਾਤਮਾ ਦੀ ਗੱਲ ਨਹੀਂ ਸੁਣਾ ਸਕਦੇ ਤਾਂ ਮੇਰੇ ਤੋਂ ਤੁਸੀਂ ਪਰਮਾਤਮਾ ਜੀ ਦੀ ਗੱਲ ਸੁਣੋਗੇ। ਉਹਨਾਂ ਸਾਰਿਆਂ ਨੇ ਕਹਿਣਾ ਕਿ ਠੀਕ ਹੈ, ਅਸੀਂ ਸੁਣਾ ਤਾਂ ਨਹੀਂ ਸਕਦੇ ਪਰ ਸੁਣ ਸਕਦੇ ਹਾਂ। ਇਹ ਕਹਿ ਕੇ ਉਹ ਰੋਜ਼ ਹੀ ਕਿਸੇ ਦਿਹਾੜੀਦਾਰ ਦੇ ਨਾਲ ਦਿਹਾੜੀ ਤੇ ਚਲਿਆ ਜਾਇਆ ਕਰਦਾ। ਦੋ ਚਾਰ ਰੁਪਏ ਕਮਾ ਕੇ ਲੈ ਆਉਂਦਾ ਤੇ ਉਸਨੂੰ ਉਸ ਨਾਲ ਉਸਦੇ ਚਾਰ ਰੁਪਈਆਂ ਨਾਲ ਬੜੇ ਸਕੂਨ ਦੇ ਨਾਲ ਘਰ ਦਾ ਖਰਚਾ ਚਲਾਉਂਦਾ। ਇੱਕ ਦਿਨ ਕਿਸੇ ਸੇਠ ਨੇ ਦੂਰ ਦੁਰਾਡੇ ਕਿਸੇ ਨਗਰ ਵਿੱਚ ਜਾਣਾ ਸੀ ਤੇ ਕਹਿੰਦੇ ਹੁਣ ਕੋਈ ਉਹਨੂੰ ਮਨੁੱਖ ਚਾਹੀਦਾ ਸੀ ਜੋ ਉਸਦਾ ਸਮਾਨ ਢੋ ਕੇ ਲੈ ਜਾਵੇ, ਪਰ ਉਹ ਜ਼ਿਆਦਾ ਪੈਸੇ ਨਹੀਂ ਸੀ ਦੇਣਾ ਚਾਹੁੰਦਾ। ਸੇਠ ਨੇ ਕਿਹਾ ਕਿ ਜ਼ਿਆਦਾ ਪੈਸੇ ਦੇਣ ਦੀ ਲੋੜ ਵੀ ਨਹੀਂ ਪੈਣੀ, ਸਾਡੇ ਨਗਰ ਵਿੱਚ ਇੱਕ ਮਨੁੱਖ ਸਿਰਫ ਚਾਰ ਰੁਪਏ ਲੈਂਦਾ ਹੈ, ਉਹਨੂੰ ਬੁਲਾ ਲੈਂਦੇ ਹਾਂ। ਉਸ ਨੂੰ ਬੁਲਾਇਆ ਗਿਆ। ਸਵੇਰੇ ਸਵੇਰੇ ਉਸ ਨੂੰ ਕਹਿੰਦੇ ਕਿ ਭਰਾਵਾ, ਤੂੰ ਦੱਸ ਫਲਾਣੇ ਨਗਰ ਜਾਣਾ ਹੈ, ਇਹ ਸਮਾਨ ਚੁੱਕ ਕੇ ਲੈ ਜਾਣਾ ਹੈ, ਕਿੰਨੇ ਰੁਪਏ ਲਵੇਂਗਾ? ਪਰ ਕਹਿੰਦਾ ਕਿ ਮੇਰੀ ਇੱਕ ਸ਼ਰਤ ਹੈ, ਸਾਰੇ ਰਾਹ ਜਿਹੜਾ ਤੁਸੀਂ ਮੇਰੇ ਨਾਲ ਕੋਈ ਗੱਲ ਨਹੀਂ ਕਰੋਗੇ ਤੇ ਜੇਕਰ ਕਰੋਗੇ ਤਾਂ ਪਰਮਾਤਮਾ ਦੀ ਗੱਲ ਸੁਣੋਗੇ ਜਾਂ ਸੁਣਾਓਗੇ। ਤੁਸੀਂ ਸਾਰੇ ਰਾਹ ਜੇਕਰ ਮੇਰੀ ਗੱਲ ਸੁਣਦੇ ਜਾਣਾ ਹੈ ਤਾਂ ਫਿਰ ਮੈਂ ਚਲਿਆ ਜਾਵਾਂਗਾ। ਉਹ ਕਹਿੰਦਾ, ਜੀ ਠੀਕ ਹੈ, ਮੈਂ ਚਾਰ ਰੁਪਏ ਵਿੱਚ ਮੈਨੂੰ ਹੋਰ ਕੀ ਚਾਹੀਦਾ, ਮੈਨੂੰ ਤਾਂ ਪਰਮਾਤਮਾ ਦੀ ਗੱਲ ਆਉਂਦੀ ਨਹੀਂ, ਪਰ ਤੂੰ ਮੈਨੂੰ ਸੁਣਾਉਂਦਾ ਜਾਵੀਂ। ਕਹਿੰਦੇ ਹੁਣ ਜਿਵੇਂ ਜਿਵੇਂ ਉਹ ਉੱਥੋਂ ਤੁਰਦੇ ਹਨ, ਹੁਣ ਪਰਮਾਤਮਾ ਦੀ ਗੱਲ ਸੁਣਾਈ ਜਾਂਦਾ ਹੈ। ਪਰਮਾਤਮਾ ਸਰਬ ਸ਼ਕਤੀਮਾਨ ਹਨ, ਪਰਮਾਤਮਾ ਤੋਂ ਜੋ ਮੰਗੋਗੇ ਉਹੀ ਦੇ ਦਿੰਦੇ ਹਨ। ਕਹਿੰਦੇ ਉਹਦੇ ਘਰ ਤੱਕ ਪਹੁੰਚਦਿਆਂ ਪਹੁੰਚਦਿਆਂ ਸਵੇਰੇ ਤੁਰੇ ਸੀ ਤੇ ਸ਼ਾਮ ਹੋ ਚੁੱਕੀ ਸੀ, ਪਰ ਉਹ ਸਾਰਾ ਦਿਨ ਕਹਿੰਦੇ ਪਰਮਾਤਮਾ ਦੀ ਗੱਲ ਬੜੇ ਧਿਆਨ ਨਾਲ ਸੁਣੀ। ਜਦੋਂ ਸ਼ਾਮ ਹੋਈ, ਰਾਤ ਹੋਈ ਤਾਂ ਉਹਨੇ ਉਸਨੂੰ ਮੰਜਾ ਡਾਹ ਕੇ ਦਿੱਤਾ, ਉਸ ਦਾ ਬੜਾ ਹੀ ਆਦਰ ਮਾਣ ਕੀਤਾ। ਜਦੋਂ ਉਸਨੂੰ ਪ੍ਰਸ਼ਾਦਾ ਖਵਾਇਆ ਤੇ ਕਹਿੰਦੇ ਉਸਨੂੰ ਨਹਾਉਣ ਦੇ ਲਈ ਗਰਮ ਪਾਣੀ ਵੀ ਦਿੱਤਾ, ਉਹਦੀ ਬੜੀ ਜ਼ਿਆਦਾ ਖਾਤਰਦਾਰੀ ਤੇ ਸੇਵਾ ਕੀਤੀ।
ਬਹੁਤ ਜ਼ਿਆਦਾ ਉਸਦੇ ਨਾਲ ਪਿਆਰ ਜਤਾਇਆ ਤੇ ਜਦੋਂ ਸਵੇਰ ਹੋਈ ਤੇ ਉਹ ਜਾਣ ਲੱਗਾ, ਉਹਨੇ ਨਾ ਉਸਨੂੰ ਅੱਠ ਰੁਪਏ ਲਿਆ ਕੇ ਦੇ ਦਿੱਤੇ। ਕਹਿੰਦਾ, ਜੀ ਮੈਂ ਅੱਠ ਰੁਪਏ ਤਾਂ ਨਹੀਂ ਲੈਣੇ, ਤੁਹਾਨੂੰ ਰਸਤੇ ਵਿੱਚ ਮੈਂ ਪਰਮਾਤਮਾ ਦੀ ਗੱਲ ਸੁਣਾਈ ਹੈ। ਉਹ ਕਹਿੰਦਾ, ਨਹੀਂ ਭਰਾਵਾ, ਚਾਰ ਰੁਪਏ ਹੀ ਲਵਾਂਗਾ, ਗੱਲ ਕਰਕੇ ਆਇਆ ਸੀ ਨਾ, ਮੈਂ ਚਾਰ ਰੁਪਏ ਹੀ ਲਵਾਂਗਾ। ਉਹ ਕਹਿੰਦਾ, ਜੇ ਤੈਨੂੰ ਜਾਂਦਿਆਂ ਕੋਈ ਕੰਮ ਨਾ ਮਿਲਿਆ ਤਾਂ ਇਸ ਕਰਕੇ ਤੈਨੂੰ ਚਾਰ ਰੁਪਏ ਮੈਂ ਹੋਰ ਦੇ ਰਿਹਾ ਹਾਂ, ਇਹਨਾਂ ਨੂੰ ਰੱਖ ਲੈ। ਉਹ ਕਹਿੰਦਾ, ਨਹੀਂ, ਮੈਂ ਚਾਰ ਰੁਪਏ ਹੀ ਰੱਖਾਂਗਾ, ਤੂੰ ਮੇਰੀ ਇੰਨੀ ਖਾਤਰਦਾਰੀ ਕੀਤੀ, ਮੈਨੂੰ ਰੋਟੀ ਪਾਣੀ ਖਵਾਇਆ ਤੇ ਹੁਣ ਨਾਲ ਵੀ ਰੋਟੀ ਬੰਨ੍ਹ ਕੇ ਦੇ ਰਿਹਾ ਹਾਂ, ਤੇ ਮੈਂ ਬਸ ਤੇਰੇ ਕੋਲੋਂ ਚਾਰ ਰੁਪਏ ਹੀ ਲਵਾਂਗਾ। ਤੇ ਉਹ ਕਹਿੰਦਾ, ਤੈਨੂੰ ਇੱਕ ਗੱਲ ਦੱਸਾਂ, ਥੋੜ੍ਹਾ ਜਿਹਾ ਤਗੜਾ ਮਨ ਕਰਕੇ ਸੁਣ ਲਈਂ। ਸੇਠ ਕਹਿੰਦਾ, ਹਾਂ ਦੱਸ। ਉਹ ਕਹਿੰਦਾ, ਅੱਜ ਤੋਂ ਪੂਰੇ ਇੱਕ ਮਹੀਨੇ ਬਾਅਦ ਤੇਰੇ ਪ੍ਰਾਣ ਚਲੇ ਜਾਣਗੇ। ਕਹਿੰਦਾ, ਜੇ ਤੂੰ ਧਰਮਰਾਜ ਦੀ ਕਚਹਿਰੀ ਵਿੱਚ ਪਹੁੰਚੇਗਾ, ਉੱਥੇ ਜਾ ਕੇ ਧਰਮਰਾਜ ਤੇਰਾ ਲੇਖਾ ਜੋਖਾ ਕਰੇਗਾ, ਤੇਰੇ ਜਿੰਨੇ ਵੀ ਵਹੀ ਖਾਤੇ ਦੇ ਵਰਕੇ ਹਨ ਸਾਰੇ ਫਰੋਲ ਕੇ ਉਹ ਅੱਗੇ ਕਰੀ ਜਾਵੇਗਾ। ਜਦੋਂ ਅੰਤਿਮ ਵਰਕਾ ਕੱਢੇਗਾ ਨਾ, ਉਹਦੇ ਉੱਤੇ ਤੇਰਾ ਜੋ ਤੂੰ ਕੱਲ੍ਹ ਪਰਮਾਤਮਾ ਦਾ ਨਾਮ ਮੇਰੇ ਕੋਲੋਂ ਸੁਣਿਆ ਸੀ, ਜਿਹੜੀ ਤੂੰ ਕਥਾ ਸੁਣੀ ਸੀ, ਉਹਦਾ ਫਲ ਤੈਨੂੰ ਮਿਲ ਜਾਵੇਗਾ। ਹੁਣ ਧਰਮਰਾਜ ਤੇਰੇ ਤੋਂ ਪੁੱਛੇਗਾ, ਇਹ ਫਲ ਤੂੰ ਪਹਿਲਾਂ ਲੈਣਾ ਚਾਹੁੰਦਾ ਹੈ ਕਿ ਬਾਅਦ ਵਿੱਚ ਲੈਣਾ ਚਾਹੁੰਦਾ ਹੈ? ਉਹ ਕਹਿੰਦਾ, ਠੀਕ ਹੈ। ਉਹ ਕਹਿੰਦਾ ਵੀ ਤੂੰ ਕਹਿਣਾ ਹੈ, ਉਹ ਜਿਹੜੀਆਂ ਚਾਰ ਘੜੀਆਂ ਸਨ ਜੋ ਮੈਂ ਪਰਮਾਤਮਾ ਦਾ ਨਾਮ ਸੁਣਿਆ ਸੀ, ਮੈਂ ਜਿਹੜੀ ਸਤ ਸੰਗਤ ਕੀਤੀ ਸੀ, ਉਹਦਾ ਫਲ ਮੈਨੂੰ ਪਹਿਲਾਂ ਚਾਹੀਦਾ ਹੈ। ਹੁਣ ਸੇਠ ਕਹਿੰਦਾ, ਇਉਂ ਕਿਉਂ ਕਹਿਣਾ ਹੈ? ਉਹ ਕਹਿੰਦਾ, ਤੈਨੂੰ ਬਾਅਦ ਵਿੱਚ ਸਭ ਕੁਝ ਪਤਾ ਲੱਗ ਜਾਵੇਗਾ। ਤਾਂ ਹੁਣ ਹੋਇਆ ਵੀ ਇੱਦਾਂ, ਇੱਕ ਮਹੀਨੇ ਬਾਅਦ ਉਹ ਅਕਾਲ ਚਲਾਣੇ ਕਰ ਗਿਆ। ਧਰਮਰਾਜ ਦੀ ਕਚਹਿਰੀ ਵਿੱਚ ਪਹੁੰਚਿਆ ਤੇ ਧਰਮਰਾਜ ਨੇ ਉਹਦੇ ਨਾਮ ਦੇ ਵਹੀ ਖਾਤੇ ਮੰਗਵਾਏ ਤੇ ਇੱਕ ਇੱਕ ਕਰਕੇ ਸਾਰੇ ਵਰਕੇ ਫਰੋਲ ਮਾਰੇ। ਪਰ ਜਦੋਂ ਅਖੀਰਲਾ ਵਰਕਾ ਆਇਆ, ਸਾਰੇ ਵਰਕਿਆਂ ਦੇ ਉੱਪਰ ਉਹਨੇ ਜਿਹੜੇ ਪਾਪ ਕੀਤੇ ਸਨ, ਫਲਾਣੇ ਤੋਂ ਇੰਨੀ ਲੁੱਟ ਖਸੁੱਟ ਕੀਤੀ ਸੀ, ਇਸ ਤੋਂ ਵੱਧ ਵਿਆਜ ਲਿਆ ਸੀ, ਕਿਸੇ ਦਾ ਹੱਕ ਖਾਧਾ ਸੀ, ਕਿਸੇ ਦੀ ਜ਼ਮੀਨ 'ਤੇ ਨਾਜਾਇਜ਼ ਕਬਜ਼ਾ ਕੀਤਾ ਸੀ, ਮਤਲਬ ਕਿ ਸਾਰੇ ਵਰਕਿਆਂ 'ਤੇ ਹੀ ਛਲ ਕਪਟ, ਵੈਰ ਵਿਰੋਧ। ਤੇ ਜਦੋਂ ਅੰਤਿਮ ਵਰਕਾ ਫੋਲਿਆ ਤਾਂ ਉਹਦੇ ਉੱਤੇ ਲਿਖਿਆ ਸੀ, ਇਹਨੇ ਚਾਰ ਘੜੀਆਂ ਪਰਮਾਤਮਾ ਦੀ ਸਤ ਸੰਗਤ ਵਿੱਚ ਬਿਤਾਈਆਂ ਹਨ, ਪਰਮਾਤਮਾ ਦਾ ਨਾਮ ਸੁਣਿਆ ਹੈ। ਉਸ ਸਮੇਂ ਉਸ ਦੇ ਮਨ ਵਿੱਚ ਹੋਰ ਕੋਈ ਗੱਲ ਨਹੀਂ ਸੀ, ਇਸ ਦੇ ਮੁਖ ਤੋਂ ਕਿਸੇ ਦੀ ਵੀ ਨਿੰਦਿਆ ਤੇ ਈਰਖਾ ਦਾ ਕੋਈ ਸ਼ਬਦ ਨਹੀਂ ਨਿਕਲਿਆ। ਬਸ ਇਹਦੇ ਕੰਨਾਂ ਨੇ ਸਿਰਫ ਤੇ ਸਿਰਫ ਪਰਮਾਤਮਾ ਦਾ ਨਾਮ ਸੁਣਿਆ। ਹੁਣ ਧਰਮਰਾਜ ਨੇ ਵਹੀ ਖਾਤੇ ਨੂੰ ਇੱਕ ਪਾਸੇ ਰੱਖ ਦਿੱਤਾ ਤੇ ਕਹਿੰਦੇ, ਤੇਰੇ ਨਾਲ ਜਿਹੜੇ ਤੂੰ ਚਾਰ ਘੜੀਆਂ ਪਰਮਾਤਮਾ ਦਾ ਸਤਸੰਗਤ ਕੀਤਾ ਸੀ, ਪਰਮਾਤਮਾ ਦਾ ਨਾਮ ਸੁਣਿਆ ਸੀ, ਕਥਾ ਕੀਰਤਨ ਸਰਵਣ ਕੀਤਾ, ਉਹਦਾ ਫਲ ਤੇ ਬਾਕੀ ਤੇਰੇ ਕੋਲ ਸਿਰਫ ਤੇ ਸਿਰਫ ਪਾਪ ਹਨ। ਹੁਣ ਤੂੰ ਦੱਸ, ਉਹ ਚਾਰ ਘੜੀਆਂ ਦਾ ਫਲ ਪਹਿਲਾਂ ਲੈਣਾ ਚਾਹੁੰਦਾ ਹੈ ਕਿ ਬਾਅਦ ਵਿੱਚ ਲੈਣਾ ਚਾਹੁੰਦਾ ਹੈ? ਹੁਣ ਜਿਹੜਾ ਮਨੁੱਖ ਸੀ ਉਸ ਦਾ ਸਮਾਨ ਢੋ ਕੇ ਲੈ ਕੇ ਆਇਆ ਸੀ, ਉਹ ਹਰ ਸਮੇਂ ਪਰਮਾਤਮਾ ਦਾ ਨਾਮ ਜਪਦਾ ਸੀ, ਇਸ ਕਰਕੇ ਉਸ ਨੂੰ ਗਿਆਨ ਸੀ। ਉਹਨੇ ਪਹਿਲਾਂ ਹੀ ਦੱਸ ਦਿੱਤਾ ਸੀ, ਚਾਰ ਘੜੀਆਂ ਦਾ ਨਾਮ ਦਾ ਫਲ ਤੂੰ ਪਹਿਲਾਂ ਮੰਗ ਲਈਂ। ਉਹ ਕਹਿੰਦਾ, ਜੀ ਮੈਂ ਪਹਿਲਾਂ ਚਾਰ ਘੜੀਆਂ ਦਾ ਫਲ ਪ੍ਰਾਪਤ ਕਰਨਾ ਚਾਹੁੰਦਾ ਹਾਂ।
ਉਹ ਜਿਹੜੇ ਦੂਤ ਸਨ ਉਹਨੂੰ ਫੜ ਕੇ ਲੈ ਗਏ ਤੇ ਉਹਨੂੰ ਕਹਿੰਦੇ ਕਿ ਚਾਰ ਘੜੀਆਂ ਦਾ ਜਿਹੜਾ ਫਲ ਹੈ ਉਹ ਤੂੰ ਅੰਦਰ ਚਾਰ ਘੜੀਆਂ ਜਾ ਕੇ ਬਿਤਾ ਕੇ ਆ, ਅਸੀਂ ਬੂਹੇ ਤੇ ਖੜ੍ਹੇ ਹਾਂ, ਚਾਰ ਘੜੀਆਂ ਤੋਂ ਬਾਅਦ ਬਾਹਰ ਆ ਜਾਵੀਂ, ਨਹੀਂ ਤਾਂ ਤੈਨੂੰ ਘਸੀਟ ਕੇ ਲੈ ਜਾਵਾਂਗੇ। ਉਹਨੇ ਕਿਹਾ ਜੀ ਜਿਵੇਂ ਜਿਵੇਂ ਉਹ ਅੰਦਰ ਤੁਰਦਾ ਜਾਂਦਾ ਹੈ, ਹਰ ਪਾਸੇ ਨਾਮ ਦਾ ਹੀ ਪਸਾਰਾ ਹੈ। ਅੰਦਰ ਪੈਰ ਰੱਖਦਿਆਂ ਹੀ ਐਵੇਂ ਲੱਗਦਾ ਜਿਵੇਂ ਪਰਮਾਤਮਾ ਨੇ ਉਹਦੇ ਉੱਤੇ ਪਤਾ ਨਹੀਂ ਕਿੰਨੀ ਕੁ ਮਿਹਰ ਕਰ ਦਿੱਤੀ ਹੋਵੇ। ਹਰ ਪਾਸੇ ਪਰਮਾਤਮਾ ਦੇ ਨਾਮ ਦਾ ਪਸਾਰਾ, ਹਰ ਪਾਸੇ ਸੁੱਖ ਸ਼ਾਂਤੀ ਤੇ ਸਦੀਵੀ ਸੁੱਖ ਸਨ। ਕਹਿੰਦੇ ਉਹ ਤੁਰਦਾ ਤੁਰਦਾ ਅੱਗੇ ਜਾਂਦਾ ਹੈ, ਉੱਥੇ ਉਹੀ ਮਨੁੱਖ ਬੈਠਾ ਹੁੰਦਾ ਹੈ ਜੋ ਉਸ ਦਾ ਸਮਾਨ ਢੋ ਕੇ ਲੈ ਕੇ ਆਇਆ ਸੀ। ਉਹਨੂੰ ਕਹਿੰਦਾ ਜੀ ਆ ਗਏ ਸੇਠ ਜੀ? ਉਹ ਕਹਿੰਦਾ ਵੀ ਹਾਂ। ਉਹ ਕਹਿੰਦਾ ਇੱਥੇ ਬਹਿ ਜਾਓ, ਤੇ ਫਿਰ ਉੱਥੇ ਬੈਠ ਕੇ ਨਾਮ ਜਪਣ ਲੱਗਦਾ ਹੈ। ਉਹਨਾਂ ਦੇ ਨਾਲ ਉਹ ਕਥਾ ਕੀਰਤਨ ਵੀ ਸੁਣਦਾ ਹੈ। ਉੱਥੇ ਜਿੰਨੇ ਲੋਕ ਬੈਠੇ ਹੁੰਦੇ ਹਨ ਸਾਰੇ ਕਥਾ ਵਿਚਾਰ ਸੁਣਦੇ ਤੇ ਸੁਣਾਉਂਦੇ ਹੁੰਦੇ ਹਨ। ਇਸ ਤਰੀਕੇ ਨਾਲ ਚਾਰ ਘੜੀਆਂ ਬੀਤ ਜਾਂਦੀਆਂ ਹਨ। ਉਹ ਖੜ੍ਹਾ ਹੋ ਕੇ ਜਾਣ ਲੱਗਦਾ ਹੈ ਤੇ ਉਹ ਮਨੁੱਖ ਜਿਹੜਾ ਉਸਦਾ ਸਮਾਨ ਢੋ ਕੇ ਲੈ ਕੇ ਆਇਆ ਸੀ ਕਹਿੰਦਾ ਕਿ ਤੁਸੀਂ ਚੱਲੇ ਕਿੱਥੇ ਹੋ? ਉਹ ਕਹਿੰਦਾ ਮੈਨੂੰ ਨਾ ਧਰਮਰਾਜ ਨੇ ਕਿਹਾ ਸੀ ਚਾਰ ਘੜੀਆਂ ਜਦੋਂ ਤੇਰੀਆਂ ਬੀਤ ਜਾਣ ਤੂੰ ਕਥਾ ਕੀਰਤਨ ਦਾ ਫਲ ਮਿਲ ਗਿਆ ਜਦੋਂ ਤੈਨੂੰ, ਤਾਂ ਚਾਰ ਘੜੀਆਂ ਜਦੋਂ ਹੀ ਬੀਤ ਗਈਆਂ ਆਪੇ ਉੱਠ ਕੇ ਬਾਹਰ ਆ ਜਾਵੀਂ, ਨਹੀਂ ਤਾਂ ਤੈਨੂੰ ਬਾਹਰ ਘਸੀਟ ਕੇ ਲਿਆਂਦਾ ਜਾਵੇਗਾ। ਉਹ ਮਨੁੱਖ ਕਹਿੰਦਾ ਕਿ ਤੂੰ ਚੁੱਪਚਾਪ ਬੈਠ ਜਾ, ਇਹ ਜਿਹੜੇ ਦੂਤ ਹਨ ਦਰਵਾਜ਼ੇ ਤੇ ਖੜ੍ਹੇ ਹਨ, ਉਹ ਵੀ ਉਸਨੂੰ ਇਸ਼ਾਰਾ ਕਰਨ ਵਿੱਚ ਸਨ ਕਿ ਉੱਠ ਕੇ ਬਾਹਰ ਆ। ਉਹ ਜਿਹੜਾ ਸੀ ਉਹਨਾਂ ਦਾ ਸਮਾਨ ਢੋ ਕੇ ਜਿਹਨੇ ਲਿਆਂਦਾ ਸੀ ਉਹ ਸੇਠ ਨੂੰ ਕਹਿੰਦਾ ਤੂੰ ਬੈਠ ਜਾ, ਇਹ ਫਲ ਤੈਨੂੰ ਤਾਂ ਪਹਿਲਾਂ ਹੀ ਕਿਹਾ ਸੀ, ਜੇ ਤੈਨੂੰ ਫਲ ਹਾਸਲ ਕਰਨਾ ਹੈ ਤਾਂ ਤੂੰ ਅੰਦਰ ਆ ਜਾਵੇਂਗਾ। ਉਹ ਜਿਹੜੇ ਦੂਤ ਹਨ ਉਹ ਅੰਦਰ ਨਹੀਂ ਆ ਸਕਦੇ, ਤੈਨੂੰ ਇੱਥੋਂ ਬਾਹਰ ਨਹੀਂ ਲੈ ਕੇ ਜਾ ਸਕਦੇ। ਇੱਥੇ ਬੈਠ ਤੇ ਪਰਮਾਤਮਾ ਦਾ ਨਾਮ ਜਪ, ਆਪਣਾ ਲੋਕ ਤੇ ਪਰਲੋਕ ਦੋਵਾਂ ਨੂੰ ਸੁਖਾਲਾ ਕਰ ਲੈ। ਹੁਣ ਜਿਹੜੇ ਦੂਤ ਸਨ ਵਾਪਸ ਚਲੇ ਗਏ। ਕਹਿੰਦੇ ਉਹ ਤਾਂ ਵਾਪਸ ਨਹੀਂ ਆਇਆ, ਹੁਣ ਦੱਸੋ ਕੀ ਕਰੀਏ? ਮਹਾਰਾਜ ਕਹਿੰਦੇ ਕਿ ਉਹਨਾਂ ਦਾ ਗਿਆਨਵਾਨ ਵਿਅਕਤੀ ਕੋਲੋਂ ਪਹਿਲਾਂ ਹੀ ਉਸਨੇ ਗਿਆਨ ਹਾਸਲ ਕਰਕੇ ਹੀ ਆਇਆ ਸੀ, ਆਪਾਂ ਅੰਦਰ ਨਹੀਂ ਜਾ ਸਕਦੇ, ਹੁਣ ਉਹ ਉੱਥੇ ਹੀ ਰਹੇਗਾ। ਉਹ ਕਹਿੰਦੇ ਧਰਮਰਾਜ ਜੀ ਇੰਨੇ ਪਾਪ ਕੀਤੇ ਸਨ ਉਹਦੇ, ਫਿਰ ਇਹਦਾ ਕਿਵੇਂ ਸੌਰ ਗਿਆ? ਧਰਮਰਾਜ ਕਹਿੰਦਾ ਕਿ ਜਿਹੜਾ ਮਨੁੱਖ ਨਿੰਦਿਆ ਨਹੀਂ ਕਰਦਾ, ਪਰਮਾਤਮਾ ਦਾ ਸਤਸੰਗ ਕਰਦਾ ਹੈ, ਪਰਮਾਤਮਾ ਦੀ ਗੱਲ ਸੁਣਦਾ ਹੈ, ਆਪਣੇ ਹਿਰਦੇ ਵਿੱਚ ਉਸਨੂੰ ਵਸਾ ਲੈਂਦਾ ਹੈ, ਉਸ ਦੇ ਅਨੁਸਾਰ ਚੱਲਦਾ ਹੈ, ਉਹਦੇ ਫਿਰ ਹੌਲੀ ਹੌਲੀ ਮਨ ਵਿੱਚ ਨਿਮਰਤਾ ਆ ਜਾਂਦੀ ਹੈ, ਉਸ ਦੇ ਪੁੰਨ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਹਨ। ਜੋ ਵੀ ਉਹਦੇ ਵਹੀ ਖਾਤੇ 'ਚ ਪਾਪ ਸਨ ਉਹ ਸਾਰੇ ਫਿਰ ਮਿਟਣ ਲੱਗ ਜਾਂਦੇ ਹਨ। ਇਹਦੇ ਨਾਲ ਵੀ ਐਵੇਂ ਹੋਇਆ। ਇਹਨੇ ਉਹ ਚਾਰ ਘੜੀਆਂ ਜਿਹੜਾ ਸਤਸੰਗ ਸੁਣਿਆ, ਉਸ ਸਮੇਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕੀਤੀ। ਨਿੰਦਿਆ ਚੁਗਲੀ ਹੀ ਮਨੁੱਖ ਦੇ ਪਾਪਾਂ ਨੂੰ ਖਤਮ ਕਰ ਦਿੰਦੀ ਹੈ। ਨਿੰਦਿਆ ਚੁਗਲੀ ਹੀ ਮਨੁੱਖ ਦੇ ਪੁੰਨਾਂ ਨੂੰ ਖਤਮ ਕਰ ਦਿੰਦੀ ਹੈ। ਨਿੰਦਿਆ ਚੁਗਲੀ ਦੂਜਿਆਂ ਦੇ ਕੀਤੇ ਪਾਪ ਵੀ ਤੁਹਾਡੇ ਮੱਥੇ ਤੇ ਮੜ੍ਹ ਜਾਂਦੀ ਹੈ।
ਜਿਸ ਦੇ ਨਾਲ ਤੁਹਾਡੇ ਘਰ ਦੋ ਪਰੇਸ਼ਾਨੀਆਂ ਆਪ ਚੱਲ ਕੇ ਆਉਂਦੀਆਂ ਹਨ। ਨਿੰਦਿਆ ਚੁਗਲੀ ਕਰਨੀ ਬੰਦ ਕਰ ਦਿਓ, ਫਿਰ ਤੁਹਾਡੇ ਘਰ ਸੁੱਖ ਹੋਣੇ ਲਾਜ਼ਮੀ ਹੋ ਜਾਣਗੇ। ਜਦੋਂ ਹੱਕ ਸੱਚ ਦੀ ਕਿਰਤ ਖਾਂਦੇ ਹੋ, ਫਿਰ ਹਰ ਕੰਮ ਵਿੱਚ ਬਰਕਤ ਆਵੇਗੀ। ਉਹ ਕਹਿੰਦੇ ਹਨ ਜੀ, ਇਹਨੇ ਵੀ ਉਹ ਗਿਆਨ ਸਿੱਖ ਕੇ ਉਵੇਂ ਹੀ ਚੱਲਣਾ ਆਰੰਭ ਕੀਤਾ, ਜਿਸ ਦੇ ਕਰਕੇ ਇਹਨੂੰ ਸੋਝੀ ਆ ਗਈ। ਉਹਨੇ ਫਿਰ ਹਰੇਕ ਮਨੁੱਖ ਜੇਕਰ ਨਿੰਦਿਆ ਨਾ ਕਰੇ ਤਾਂ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੇ ਤਾਂ ਹੱਕ ਸੱਚ ਦੀ ਕਿਰਤ ਕਮਾਈ ਕਰੇ, ਪਰਮਾਤਮਾ ਦੀ ਸੰਗਤ ਕਰੇ, ਕਥਾ ਕੀਰਤਨ ਸੁਣੇ, ਉਹਦੇ ਸਾਰੇ ਦੁੱਖ ਦੂਰ ਹੋ ਜਾਣਗੇ। ਧਰਮਰਾਜ ਨੇ ਕਿਹਾ, ਜੇਕਰ ਕੋਈ ਨਿੰਦਿਆ ਚੁਗਲੀ ਕਰਨੀ ਛੱਡ ਦੇਵੇ, ਹੱਕ ਸੱਚ ਦੀ ਕਿਰਤ ਕਰਨ ਲੱਗ ਜਾਵੇ, ਪਰਮਾਤਮਾ ਦਾ ਕਥਾ ਵਿਚਾਰ ਨੂੰ ਸੁਣਨ ਲੱਗ ਜਾਵੇ, ਉਹਦੇ ਘਰ ਬਰਕਤ ਆਵੇਗੀ। ਫਿਰ ਸਾਧ ਸੰਗਤ ਜੀ, ਸਾਨੂੰ ਇੱਥੋਂ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਅਸੀਂ ਨਿੰਦਿਆ ਚੁਗਲੀ, ਕਿਸੇ ਨਾਲ ਵੈਰ ਵਿਰੋਧ ਕਰਨਾ ਛੱਡ ਦਈਏ, ਪਰਮਾਤਮਾ ਦੇ ਨਾਮ ਨੂੰ ਸਰਵਣ ਕਰਿਆ ਕਰੀਏ, ਆਪੇ ਹੀ ਘਰ ਵਿੱਚ ਸੁੱਖ ਤੇ ਬਰਕਤਾਂ ਵਾਸ ਕਰ ਜਾਣਗੀਆਂ। ਜੇਕਰ ਸਰਬੱਤ ਦਾ ਭਲਾ ਮੰਗਾਂਗੇ ਤਾਂ ਪਰਮਾਤਮਾ ਜੀ ਨੇ ਸਾਡਾ ਭਲਾ ਆਪ ਹੀ ਕਰ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।